ਗੁਰੂ ਦੀ ਬਾਣੀ ਦਾ ਵਾਕ ਹੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਟੋਡੀ ਰਾਗ ਅੰਦਰ ਪੰਚਮ ਪਾਤਸ਼ਾਹ ਦਾ ਇਹ ਸ਼ਬਦ ਹੈ। ਸਾਧ ਸੰਗਤ, ਮਹਾਰਾਜ ਤੋਂ ਮੰਗਿਆ ਕਿ ਵੀ ਮੈਨੂੰ ਸੁੱਖ ਮਿਲ ਜਾਵੇ। ਸੁੱਖ ਲੈਣ ਵਾਸਤੇ ਇੱਥੇ ਬੈਠੇ ਆਪਾਂ ਸਾਧ ਸੰਗਤ। ਪਹਿਲਾਂ ਵੀ ਗੱਲ ਕੀਤੀ, ਹਰ ਬੰਦਾ ਸੁੱਖ ਮੰਗਦਾ ਹੈ, ਹਰ ਜੀਵ ਜੰਤੂ ਸੁੱਖ ਮੰਗਦਾ ਹੈ, ਪਰ ਗੁਰੂ ਦੀ ਬਾਣੀ ਦਾ ਫੈਸਲਾ ਹੈ, ਨਾਨਕ ਦੁਖੀਆ ਸਭ ਸੰਸਾਰ। ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਮਾਤੜ ਤੇ ਮੰਨਿਆ ਵੀ ਲੋੜਾਂ ਨਹੀਂ ਪੂਰੀਆਂ ਹੋ ਰਹੀਆਂ, ਉਹ ਦੁਖੀ ਹੈ, ਚਿੰਤਾ ਵਿੱਚ ਕੱਲ੍ਹ ਨੂੰ ਕੀ ਬਣੇਗਾ। ਜਿਹਦੇ ਕੋਲ ਸਭ ਕੁਝ ਹੈ ਉਹ ਵੀ ਚਿੰਤਾ ਵਿੱਚ ਫਸਿਆ ਹੋਇਆ ਹੈ, ਫਿਰ ਸੁੱਖ ਹੈ ਕਿੱਥੇ? ਸੁੱਖ ਤੁਹਾਨੂੰ ਬਾਹਰੋਂ ਨਹੀਂ ਮਿਲਣਾ। ਭਾਵੇਂ ਤੁਸੀਂ ਲੱਖ ਰੁਪਈਏ ਦਾ ਸੂਟ ਪਾ ਲਓ, ਛੇ ਕਰੋੜ ਦੀ ਕੋਠੀ ਵਿੱਚ ਬਹਿ ਜਾਓ, ਦਸ ਕਰੋੜ ਦੀ ਗੱਡੀ ਵਿੱਚ ਬਹਿ ਜਾਓ, ਛੱਤੀ ਪ੍ਰਕਾਰ ਦੇ ਭੋਜਨ ਖਾ ਲਓ, ਇਹੀ ਤੁਹਾਡਾ ਪੈਮਾਨਾ ਨਾ ਸੁੱਖ ਦਾ। ਸੁੱਖ ਤੁਹਾਡੇ ਅੰਦਰ ਆ ਸਾਧ ਸੰਗਤ। ਜੇ ਤੁਹਾਡਾ ਮਨ ਦੁਖੀ ਆ ਨਾ, ਤੁਹਾਡੇ ਤੋਂ ਤਨ ਨੂੰ ਸੁੱਖ ਮਿਲ ਹੀ ਨਹੀਂ ਸਕਦਾ, ਜਿਵੇਂ ਮਰਜ਼ੀ ਭੱਜੇ ਫਿਰੋ। ਮਨੁੱਖ ਮਨ ਦੀ ਖੋਜ ਕਰਦਾ ਹੀ ਨਹੀਂ, ਅੰਦਰ ਝਾਕਦਾ ਹੀ ਨਹੀਂ, ਬਾਹਰ ਹੀ ਵੇਖੀ ਜਾਂਦਾ। ਬਾਹਰ ਸੁੱਖ ਨਹੀਂ ਹੈਗਾ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਕਹਿੰਦੇ ਘਰ ਇੱਥੇ ਸੁੱਖ ਵਸੇਗਾ ਨਾ, ਫਿਰ ਬਾਹਰ ਸੁੱਖ ਪ੍ਰਾਪਤ ਹੋਏਗਾ। ਉਹਦੇ ਵਾਸਤੇ ਕੀ ਹੈ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰ ਮੰਤਰ ਕੀ ਹੈ? ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਕਦੀ ਜਪਿਆ? ਕਿੱਡਾ ਸੌਖਾ ਸਾਨੂੰ ਤਰੀਕਾ ਦਿੱਤਾ ਗਰੀਬ ਨਵਾਜ਼ ਸਤਿਗੁਰਾਂ ਨੇ, ਕਿਉਂਕਿ ਸਾਡੇ ਉਹ ਦਿਆਲੂ ਮਾਤਾ ਪਿਤਾ ਹਨ, ਸਾਡੇ ਵਾਸਤੇ ਸਭ ਕੁਝ ਵਾਰ ਗਏ ਸਾਧ ਸੰਗਤ। ਇੰਨਾ ਦਿਆਲੂ ਪਿਤਾ ਕਿਤੇ ਮਿਲ ਸਕਦਾ ਸਾਧ ਸੰਗਤ ਕਿ ਆਪਣੇ ਪੁੱਤਰਾਂ ਦੀਆਂ ਡੈੱਡ ਬੋਡੀਆਂ ਲਾਗੋਂ ਵੈਸੇ ਲੰਘ ਜਾਵੇ, ਉਹਨਾਂ ਵੱਲ ਵੇਖੇ ਵੀ ਨਾ। ਜਦੋਂ ਖਿਦਰਾਣੇ ਦੀ ਢਾਬ ਤੇ ਚਾਲੀ ਮੁਕਤੇ ਸ਼ਹੀਦ ਹੁੰਦੇ, ਉਹਨਾਂ ਦੇ ਸੰਸਕਾਰ ਆਪ ਕਰੇ। ਪੁੱਤਰਾਂ ਨਾਲੋਂ ਸਿੱਖਾਂ ਨੂੰ ਵੱਧ ਪਿਆਰ ਕੀਤਾ, ਸੰਸਾਰ ਨੇ ਦੇਖਿਆ। ਕਿੰਨੇ ਮਾਣ ਦੇ ਨਾਲ ਇਹ ਗੱਲ ਕਹੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਿੰਨੇ ਮਾਣ ਦੇ ਨਾਲ ਆਖਿਆ। ਤੇ ਅੱਜ ਉਸੇ ਗੁਰੂ ਦਾ ਸਿੱਖ ਕਬਰਾਂ ਦਾ ਪੁਜਾਰੀ ਹੈ, ਨਸ਼ਿਆਂ ਦਾ ਗੁਲਾਮ ਹੈ, ਕੁਰੀਤੀਆਂ ਦਾ ਗੁਲਾਮ ਹੈ, ਪਤਿਤ ਪੁਣੇ ਦਾ ਗੁਲਾਮ ਹੈ। ਗੁਰੂ ਸਾਡੇ ਤੇ ਮਾਣ ਕਿਵੇਂ ਕਰੇ ਸਾਧ ਸੰਗਤ?
ਮਹਾਰਾਜ ਦੀ ਆਤਮਾ ਕਦੀ ਉਹਨਾਂ ਨੂੰ ਸਵਾਲ ਕਰਦੀ ਹੋਏਗੀ ਨਾ ਵੀ ਦੇਖ, ਜਿਨ੍ਹਾਂ ਦੀ ਖਾਤਰ ਤੂੰ ਕੋਈ ਕਸਰ ਨਹੀਂ ਛੱਡੀ, ਉਹਨਾਂ ਤੇਰਾ ਕੀ ਮੁੱਲ ਪਾਇਆ ਅੱਜ ਦੇਖ। ਅਕਸਰ ਅਸੀਂ ਕਹਿੰਦੇ ਨਾ ਵੀ ਤੇਰਾ ਬਾਪ ਤੇ ਤੇਰੇ ਵਾਸਤੇ ਬਹੁਤ ਕੁਝ ਕਰਕੇ ਗਿਆ, ਤੂੰ ਉਹਦੀ ਸਾਂਭ ਵੀ ਨਹੀਂ ਸਕਦਾ, ਜਿੰਨੀ ਉਹਨੇ ਕਮਾਈ ਕਰ ਦਿੱਤੀ ਹੈ ਤੂੰ ਸਾਂਭ ਹੀ ਲਾ, ਇਹਨੂੰ ਵਧਾ ਨਾ, ਤੂੰ ਕਿਉਂ ਬਰਬਾਦ ਕਰ ਰਿਹਾ ਹੈ? ਕਦੀ ਅਸੀਂ ਸੋਚਿਆ ਇਹ ਗੱਲ ਸਾਧ ਸੰਗਤ? ਦੁਨਿਆਵੀ ਤੌਰ ਤੇ ਪੁੱਤਰ ਨੂੰ ਮਿਹਣਾ ਹੈ ਵੀ ਤੂੰ ਆਪਣੇ ਬਾਪ ਦੀ ਸਾਂਭ ਨਹੀਂ ਸਕਿਆ, ਉਹਨੇ ਦਸ ਕਿੱਲੇ ਬਣਾਈ, ਤੂੰ ਪੰਜ ਰੱਖ, ਪੰਜ ਡਾ ਦਿੱਤੇ ਨੇ, ਪੰਜ ਹੀ ਬਚਾ ਲਾ ਜਿਹੜੀ ਘਰ ਦੀ ਮਾਲਕੀ ਹੈ, ਜਿਹੜੀ ਉਹਨੇ ਬੈ ਲਈ ਸੀ ਉਹ ਤੂੰ ਖਾ ਗਿਆ, ਕੋਈ ਗੱਲ ਨਹੀਂ। ਘਰ ਦੀ ਵੀ ਲੜਦੀ ਹੈ, ਮਾਂ ਵੀ ਲੜਦੀ ਹੈ, ਭੈਣਾਂ ਵੀ ਲੜਦੀਆਂ ਨੇ ਵੀ ਤੂੰ ਕਰ ਕੀ ਰਿਹਾ, ਆਪਣੇ ਪਿਓ ਦੀ ਪੱਗ ਵੱਲ ਵੇਖ। ਤੇ ਸਾਨੂੰ ਅਸੀਂ ਕਿੱਥੇ ਖੜੇ ਹਾਂ ਸਾਧ ਸੰਗਤ? ਫਿਰ ਇਹ ਗੱਲਾਂ ਵੇਖੋ, ਮਾਫ ਕਰਨਾ, ਮੈਂ ਕਹਿ ਦਿੱਤਾ, ਤੁਸੀਂ ਸੁਣ ਲਿਆ, ਅਸੀਂ ਮੰਨਿਆ ਨਹੀਂ, ਸਰਨਾ ਨਹੀਂ, ਬਚਾਅ ਨਹੀਂ ਹੋਣਾ, ਕਿਉਂਕਿ ਜਿਹੜਾ ਸਮਾਂ ਹੈ ਨਾ ਸਾਧ ਸੰਗਤ, ਉਹ ਹਰ ਇੱਕ ਦੇ ਕੋਲ ਆਪਣਾ ਜਵਾਬ ਮੰਗਦਾ ਵੀ ਮੈਂ ਤੈਨੂੰ ਮਿਲਿਆ ਸੀ, ਤੂੰ ਕੀਤਾ ਕੀ? ਜਦੋਂ ਸਮਾਂ ਲੰਘ ਜਾਂਦਾ ਫਿਰ ਮਨੁੱਖ ਰੋਂਦਾ ਹੈ, ਪਰ ਸਮਾਂ ਵਾਪਸ ਨਹੀਂ ਆਉਂਦਾ। ਇਸ ਕਰਕੇ ਸਾਨੂੰ ਮਹਾਰਾਜ ਨੇ ਸੁਚੇਤ ਕੀਤਾ ਹੈ, ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮਗੇਸੀਆ ਬੈਠਾ ਕੱਢ ਵਹੀ।
ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ।
ਐ ਮੇਰੇ ਮਨਾ ਚੰਗੀ ਸਿੱਖਿਆ ਸੁਣਿਆ ਕਰ, ਜੇ ਚੰਗੀ ਸਿੱਖਿਆ ਪੱਲੇ ਨਾ ਪਈ ਨਾ ਤੇ ਫਿਰ ਜਦੋਂ ਵਹੀ ਕੱਢ ਕੇ ਧਰਮਰਾਜ ਬਹਿ ਗਿਆ ਨਾ, ਫਿਰ ਔਖਾ ਹੋ ਜੂ ਤੈਨੂੰ। ਬਾਬਾ ਫਰੀਦ ਜੀ ਸ਼ੱਕਰਗੰਜ ਬਹੁਤ ਮਿੱਠੀ ਬੋਲੀ ਉਹਨਾਂ ਦੀ ਸਾਧ ਸੰਗਤ, ਬੜਾ ਨਿਰਮਲ ਜੀਵਨ। ਗੁਰੂ ਗ੍ਰੰਥ ਸਾਹਿਬ ਪੇਸ਼ ਨਹੀਂ ਕਰਦਾ। ਦੁਖਾਂਤ ਕੀ ਹੈ, ਜਿਹੜਾ ਗਿਆਨੀ ਉਹ ਨਾ ਉਹ ਸੰਗਤ ਤੋਂ ਡਰਦਾ ਵੀ ਕਿਤੇ ਲੋਕ ਗੁੱਸੇ ਨਾ ਹੋ ਜਾਣ, ਮੈਨੂੰ ਦੁਬਾਰੇ ਨਾ ਸੱਦਣਗੇ, ਮੈਨੂੰ ਲੋਕ ਪੈਸਾ ਨਾ ਦੇਣਗੇ। ਨਹੀਂ ਸਾਧ ਸੰਗਤ, ਸੱਚ ਕੋਲ ਬੈਠੇ ਹੋ, ਸੱਚ ਦੀ ਗੱਲ ਕਰੋ। ਇਹਦੇ ਵੱਲ ਸੱਚੇ ਜੇ ਗੁਰੂ ਵੱਲੋਂ ਤੁਹਾਡਾ ਮੁਖ ਸੱਚਾ ਹੈ ਤੇ ਦੁਨੀਆ ਵੀ ਤੁਹਾਡੇ ਪਿੱਛੇ ਪਿੱਛੇ ਤੁਰੀ ਫਿਰੇਗੀ। ਸਾਧ ਸੰਗਤ, ਟੇਕ ਆਸ ਗੁਰੂ ਦੀ, ਭੈ ਗੁਰੂ ਦਾ, ਤੇ ਸੱਚ ਬੋਲੋ। ਚਾਹੇ ਤੂੰ ਵੀ ਵਿੱਚ ਮੈਂ ਵੀ ਸ਼ਾਮਲ ਹਾਂ, ਤੇ ਇਸ ਗੱਲ ਨੂੰ ਮੈਨੂੰ ਵੀ ਪ੍ਰਵਾਨ ਕਰਨਾ ਪਵੇਗਾ ਕਿ ਮੇਰੇ 'ਚ ਵੀ ਆਹ ਘਾਟ ਹੈ ਸਾਧ ਸੰਗਤ। ਇਸ ਕਰਕੇ ਦੁੱਖ ਚਿੰਤਾ ਦੂਰ ਕਰਨ ਵਾਸਤੇ ਗੁਰੂ ਦਰ ਤੇ ਬੈਠੇ ਹਾਂ, ਉਹਦੇ ਵਾਸਤੇ ਗੁਰੂ ਦੀ ਸ਼ਰਨ ਵਿੱਚ ਆਏ ਹੋਏ ਹਾਂ। ਤੇ ਮੰਗਦੇ ਕੀ ਹਾਂ? ਸਤਿਗੁਰੂ ਨੇ ਕਿਹਾ ਮੰਗੋ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ। ਪਹਿਲਾਂ ਸੁੱਖ ਦੀ ਗੱਲ ਕੀਤੀ।
ਕਿਉਂਕਿ ਦੁਖੀ ਬੰਦਾ ਸੁੱਖ ਵਾਸਤੇ ਭੱਜਦਾ। ਧੁੱਪੇ ਖੜਾ ਬੰਦਾ ਛਾਂ ਨੂੰ ਭੱਜੇਗਾ ਵੀ ਪੈਰ ਸੜ ਰਹੇ ਨੇ, ਕੀ ਕਰੀਏ। ਪਿਆਸਾ ਪਾਣੀ ਵੱਲ ਭੱਜੇਗਾ, ਗਰੀਬ ਪੈਸੇ ਵੱਲ ਭੱਜੇਗਾ। ਸਾਧ ਸੰਗਤ, ਜਿਹੜਾ ਬੰਦਾ ਗਿਆਨ ਦਾ ਇੱਛਾਵਾਨ ਹੈ ਉਹ ਗੁਰਬਾਣੀ ਵਾਲੇ ਪਾਸੇ ਭੱਜੇਗਾ ਵੀ ਸਾਰੇ ਸੁੱਖ ਇਹਦੇ ਵਿੱਚੋਂ ਨਿਕਲਣੇ ਨੇ। ਸੁੱਖ ਇੰਨੇ ਇੱਥੇ ਲੈ ਕੇ ਰੱਖ ਦੇਣਾ ਤੁਹਾਡੇ ਹਿਰਦੇ ਵਿੱਚ ਸੁੱਖ। ਸ਼ਬਦ ਨੇ ਦਸਮ ਦਵਾਰ ਤੋਂ ਸੁੱਖ ਨੂੰ ਇੱਥੇ ਲੈ ਆਉਣਾ ਹੈ ਸਾਧ ਸੰਗਤ। ਇਸ ਕਰਕੇ ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਗੁਰੂ ਦੀ ਸ਼ਰਨ ਲੈਣੀ ਚਾਹੀਦੀ ਹੈ। ਇੱਥੇ ਸਾਧ ਸੰਗਤ ਦਸ ਮਿੰਟ ਸ਼ਰਨ ਵਿੱਚ ਬਹਿ ਗਏ, ਠੀਕ ਹੈ, ਸੁਣ ਲਿਆ, ਤੇ ਕਰਮਾਂ ਦੀ ਸ਼ਰਨ ਬਾਹਰ ਜਾ ਕੇ ਫਿਰ ਉਹੀ ਕੰਮ ਕਰਨ ਲੱਗ ਪਏ, ਫਿਰ ਉਹਦੇ ਨਾਲ ਨਾ ਗੱਲ ਬਣੀ ਸਾਧ ਸੰਗਤ। ਤੇ ਰਸਨਾ ਬਚਨਾਂ ਦੇ ਨਾਲ ਕਦੀ ਸ਼ਰਨ ਵਿੱਚ ਆਏ ਨਹੀਂ। ਸਿੱਖ ਨੇ ਅੱਠੋਂ ਪਹਿਰ ਸ਼ਰਨ ਵਿੱਚ ਰਹਿਣਾ ਹੈ। ਜਦੋਂ ਗੁਰੂ ਦਰ ਤੇ ਹੈ, ਗੁਰੂ ਦੀ ਸ਼ਰਨ ਵਿੱਚ ਹੈ। ਜਦੋਂ ਬਾਣੀ ਪੜ੍ਹਦਾ ਹੈ, ਬਚਨਾਂ ਕਰਕੇ ਗੁਰੂ ਦੀ ਸ਼ਰਨ ਵਿੱਚ ਹੈ। ਜਦੋਂ ਵਿਹਾਰ ਕਰਦਾ ਹੈ, ਸਭ ਦੇ ਨਾਲ ਚੰਗਾ ਵਿਹਾਰ ਕਰਦਾ, ਉਦੋਂ ਵੀ ਗੁਰੂ ਦੀ ਸ਼ਰਨ ਦੇ ਵਿੱਚ ਹੈ। ਤਾਂ ਹੀ ਤੇ ਗਰੀਬ ਨਵਾਜ਼ ਸਤਿਗੁਰਾਂ ਨੇ ਤਿੰਨ ਸ਼ਬਦ ਕਹੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤਿੰਨਾਂ ਸ਼ਬਦਾਂ ਕਰਕੇ ਹੀ ਮਨ, ਬਚ, ਕਰਮ, ਇਹ ਸ਼ਰਨ ਹੈ ਗੁਰੂ ਦੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਸੁੱਖ ਵੀ ਚਾਹੁੰਦਾ ਹਾਂ ਤੇ ਚਿੰਤਾ ਵੀ ਨਾ ਵਾਪਰੇ। ਤੇ ਮਹਾਰਾਜ ਕਹਿੰਦੇ ਜਿਹੜਾ ਵਿੱਚ ਸੈਂਟਰ 'ਚ ਵਿਚਕਾਰ ਸ਼ਬਦ ਹੈ ਨਾ, ਮਿਲੈ ਸੂਖ ਨਾਮ, ਨਾਮ ਦੇ ਨਾਲ ਜੁੜ ਜਾ। ਨਾਮ ਚੋਂ ਹੀ ਸੁੱਖ ਮਿਲਣਾ, ਸੁੱਖ ਨੇ ਚਿੰਤਾ ਦੂਰ ਕਰਨੀ ਹੈ। ਸਾਧ ਸੰਗਤ, ਬਹੁਤ ਵੱਡੀ ਗੱਲ ਗਰੀਬ ਨਵਾਜ਼ ਸਤਿਗੁਰਾਂ ਨੇ ਆਖੀ ਸਾਨੂੰ, ਕਿਉਂਕਿ ਅਸੀਂ ਪਰਿਵਾਰਕ ਤੌਰ ਤੇ ਗੁਰੂ ਦੀ ਮੱਤ ਨੂੰ ਛੱਡ ਕੇ ਵਿਖਾਵੇ ਵਿੱਚ ਪੈ ਕੇ ਬਹੁਤ ਦੁਖੀ ਹਾਂ। ਸਾਧ ਸੰਗਤ, ਹਰ ਕੋਈ ਬੰਦਾ ਦੁੱਖਾਂ ਵਿੱਚ ਘਿਰਿਆ ਮਹਿਸੂਸ ਕਰਦਾ ਹੈ, ਕਿਉਂਕਿ ਐਸਾ ਜੀਵਨ ਪ੍ਰਗਟ ਹੋ ਗਿਆ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਦੀ ਵੀ ਚਿੰਤਾ ਹੈ ਮਨੁੱਖ ਨੂੰ ਵੀ ਸਾਡੇ ਜਿਹੜੇ ਵੱਡੇ ਸਨ ਉਹਨਾਂ ਦਾ ਜੀਵਨ ਕੈਸਾ ਸੀ, ਅਸੀਂ ਥੋੜ੍ਹਾ ਬਹੁਤਾ ਉਹਨਾਂ ਦੇ ਲਾਗੇ ਰਹੇ।